ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਹੋਰ ਬਹੁਤ ਹੀ ਵਧੀਆ ਕਮੈਂਟਾਂ ਵਾਲੀ ਫਨੀ ਵੀਡੀਓ। ਵੀਡੀਓ ਬਹੁਤ ਹੀ ਫਨੀ ਹੋਣ ਵਾਲੀ ਹੈ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ comment ਕਰਨਾ ਨਾ ਭੁੱਲੋ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਵੀ ਕਰ ਦਿਓ ਸਬਸਕ੍ਰਾਈਬ ਇਸ ਤਰ੍ਹਾਂ ਦੀਆਂ ਹੋਰ ਬਹੁਤ ਹੀ ਵਧੀਆ ਵੀਡੀਓ ਦੇ ਲਈ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ।
ਮੈਂ ਆਉਂਦੇ ਹੋਏ ਐ ਮਨਮੀਤ ਵੀਰੇ, ਮੈਂ ਆਉਂਦੇ ਨੇ ਗੱਲ ਕੀਤੀ ਅਮਨ ਨਾਲ, ਇੱਥੋਂ ਗੱਡੀ ਚ ਉਤਰਦੇ ਨੇ। ਮੈਂ ਕਿਹਾ ਜਦੋਂ ਤਾਂ ਅਸੀਂ ਸਾਰੇ ਲੇਟ ਆਉਂਦੇ ਸੀ, ਉਦੋਂ ਤਾਂ ਆ ਜਾਂਦੇ ਸੀ ਏਦਾਂ ਹੀ ਹੁੱਡੀ ਹਾਡੀ ਪਾ ਕੇ। ਅੱਜ ਅਸੀਂ ਐ ਵੀ ਨੌਂ ਵਜੇ ਹੋ ਗਈ ਤਿਆਰ ਆ ਗਏ, ਪੂਰਾ ਕੋਟ ਕੂਟ ਪਾ ਕੇ ਸੈੱਟ।
ਸਿੰਘਾ ਬੋਲਦਾ ਵੀਰੇ। ਨਾ ਨਾ ਨਾ, ਸਿੰਗਾਪੁਰ ਦਾ ਵੀਰੇ। ਪੂਰੀ ਐਣਿਆ ਸ਼ਰਮ ਮੈਨੂੰ ਆ ਰਹੀ ਹੈ। ਬਾਈ ਗੋਡੇ ਉੱਤੇ ਹੱਥ ਮਾਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ।
ਸਹੀ ਹੈ
ਯਾਰ, ਰੋਟੀ ਖਾ ਰਹੇ ਸੀ, ਸਾਰਾ ਸਵਾਦ ਖਰਾਬ ਕਰਤਾ। ਬਾਈ ਹੱਸ ਹੱਸ ਕੇ ਮੂੰਹ ਨਿਕਲ ਗਿਆ।
ਸੈੱਟ।
ਰਖੜੀ ਸੀ ਨਾ ਸਰ, ਮੈਨੂੰ ਕਹਿੰਦੇ ਵੀ ਕਿੰਨੇ ਪੈਸੇ ਦੇਣਗੇ ਘਰ ਦੇ ਤੈਨੂੰ? ਮੈਂ ਕਿਹਾ ਪੰਜਾਹ ਹਜ਼ਾਰ ਰੁਪਇਆ।
ਮੂੰਹ ਦੇਖ ਜਿਵੇਂ ਪੇਟੀ ਥੱਲੇ ਬੁੱਲਾ ਆਇਆ ਹੁੰਦਾ ਚਿੱਬਾ। ਪੰਜਾਹ ਹਜ਼ਾਰ ਚੋਂ ਦਸ ਰੁਪਏ ਵਾਲਾ ਨਲੀ ਸਾਫ਼ ਕਰਨ ਵਾਲਾ ਰੁਮਾਲ ਵੀ ਲੈ ਲਈ ਬੀਬਾ।
ਤੇ ਮੇਰੇ ਮੈਂ ਭੋਲੀ ਸੀ, ਮੈਂ ਦੱਸ ਦਿੰਦੀ ਹੁੰਦੀ ਸੀ ਕਿ ਮੈਨੂੰ ਇੰਨੇ ਪੈਸੇ ਤਾਂ ਮਿਲਣਗੇ।
ਕਿੰਨੀ ਡਰਾਉਣੀ ਜਿਹੀ ਹੈ ਇਹ। ਪੰਜਾਹ ਹਜ਼ਾਰ, ਸ਼ਕਲ ਦੇਖੋ।
ਹੱਥਾਂ ਵਿੱਚ ਹੋਵੇ ਤੇਰਾ।
ਵੀਰੇ ਨੂੰ ਫੜ ਕੇ ਰੱਖੀ, ਭੱਜ ਜਾਂਦੀ ਹੈ। ਡਰਾਮਾ ਕਰਦੀ ਰਹਿੰਦੀ, ਕਦੇ ਚੂੜਾ ਲਾ ਲੈਂਦੀ, ਕਦੇ ਪਾ ਲੈਂਦੀ।
ਗਾਇਸ, ਤੇ ਗੱਲ ਗਲਤ ਹੈ।
ਇਹਨੂੰ ਆਦਤ ਹੈ ਭੱਜਣ ਦੀ। ਪੂਜਾ ਸੰਘਾ ਵਾਂਗੂ ਕਿੰਨੇ ਕੁ ਹੱਥ ਫੜਨੇ। ਬੜੀ ਸਿਆਣੀ ਹੈ ਭੈਣ, ਚੂੜਾ ਇੱਕੋ ਹੀ ਰੱਖਿਆ, ਖਰਚਾ ਨਹੀਂ ਕਰਦੀ ਫਾਲਤੂ।
ਫਲੈਸ਼ ਤਾਂ ਔਨ ਕਰ ਲੈਂਦੇ ਫਿਰ।
ਮੈਨੂੰ ਲੱਗਦਾ ਇੱਕ ਦਿਨ ਮੈਂ ਅੱਕ ਜਾਣਾ ਗਾਲਾਂ ਕੱਢ ਕੱਢ, ਇਹਨੇ ਨਹੀਂ ਸੁਧਰਨਾ। ਸਾਂਝੀ ਬਿੱਲੀ ਹੈ ਇਹ ਤਾਂ।
ਘਰੋਂ ਇੰਨਾ ਵੀ ਨਹੀਂ ਮਾੜਾ ਤੇਰੇ ਸ਼ੌਕ ਨਾ ਪੁਗਾਵਾਂ, ਘਰੋਂ ਇੰਨਾ ਵੀ ਨਹੀਂ ਮਾੜਾ।
ਮੇਰਾ ਕੰਬਲ ਤਾਂ ਮੋੜ ਜਾ ਸਾਲਾ, ਹੁਣ ਤਾਂ ਚੱਜ ਦਾ ਲੱਭ ਲੈਂਦੀ ਏ ਕਿ ਆ ਛੱਪਰੀ ਜਾ। ਪੂਜਾ ਸੰਘਾ ਦਾ ਸੈਕਿੰਡ ਵਰਜਨ। ਗੰਦ ਪਾਇਆ ਹੋਇਆ ਭੈਣ ਚੋ ਮੁਸ਼ਕੀ।
ਪੁੱਛਦੇ ਮੁਹੱਬਤ ਆ ਕਿੰਨੇ ਸਾਲ ਦੀ।
comment ਪੜ੍ਹਨ ਵਾਲੀ ਸੰਗਤ ਨੂੰ ਚਾਹ ਸਮੋਸਿਆਂ ਦਾ ਲੰਗਰ ਭਾਈ। ਪੁਰਾਣੀ ਖੂਹੀ 'ਚ ਨਵਾਂ ਬੋਰ ਕਰਨ ਲਈ ਮਸ਼ੀਨ ਤਿਆਰੀ ਫੜਦੀ ਹੋਈ। ਪੂਜਾ ਸੰਘਾ ਹਜੇ ਵੀ ਦੋ ਖਸਮਾਂ ਨਾਲ ਅੱਗੇ ਚੱਲਦੀ ਪਈ ਹੈ। ਤੇਰਾ ਕੀ ਪਖੰਡ ਹੈ, ਅਚਾਨਕ ਵਿਆਹ ਹੋ ਜਾਂਦਾ, ਫਿਰ ਅਚਾਨਕ ਤਲਾਕ। ਹੋਣ ਬੁੜੇ ਹੋਣ ਤੱਕ ਤਾਂ ਇਹਨੇ ਸੈਂਕੜਾ ਮਾਰ ਲੈਣਾ ਖਸਮ ਬਦਲਣ ਵਾਲਾ। ਇਹ ਉਹ ਵਿਆਹ ਹੈ ਜਿਹਨੂੰ ਕਹਿ ਦਿੰਦੇ ਨੇ ਪਤਾ ਹੀ ਨਹੀਂ ਲੱਗਿਆ, ਜਲਦੀ ਜਲਦੀ ਹੋ ਗਿਆ।
ਜਿਹਦੇ ਨਾਲ ਇਸ਼ਕ ਹੋਵੇ ਤੇ
ਪਿੰਦਰ ਦੀ ਕੁੜੀ ਨਿਕਲ ਗਈ ਫੇਰ। ਇਹਦਾ ਵੀ ਪੂਜਾ ਸੰਘਾ ਵਾਲਾ ਕੰਮ ਲੱਗਦਾ। ਤੇ ਨਵਾਂ ਹੱਬੀ ਗਿਣਤੀ ਨਾ ਭੁੱਲ ਜੀ। ਭੱਜ ਗਈ, ਭੱਜ ਗਈ, ਭੱਜ ਗਈ।
ਤੂੰ ਲੱਗਾ ਲੱਗਣਾ ਮਿੰਟ ਮਿੰਟ ਬਾਅਦ ਫੋਟੋਆਂ ਸਾਡੀਆਂ ਖਿੱਚਣ ਦਾ।
ਲੈ ਮੈਂ ਲੱਗਾ ਕੱਢਣ, ਖੋਲਣ ਲੱਗਾ, ਆ ਲੈ ਖੋਲਣ ਲੱਗਾ।
ਮੈਨੂੰ ਲੱਗਾ ਪਿਸਤੌਲ ਕੱਢਣ ਲੱਗਾ।
ਕੀ ਬਣਾ ਲਾ, ਬਣਾ ਖੋਲਣ ਲੱਗਾ।
ਆ ਹੁਣ ਬਣਾ ਕੇ ਜਾ, ਲੈ ਹੁਣ ਬਣਾ ਕੇ ਜਾ।
ਅੰਕਲ ਅਲਟਰਾ ਪ੍ਰੋ ਮੈਕਸ ਦਾ ਕੈਮਰਾ ਔਨ ਕਰਨ ਲੱਗਾ ਸੀ। ਆਂਟੀ ਫਰੰਟ ਕੈਮਰੇ ਨਾਲ ਬਣਾਈ ਜਾਂਦੀ ਵੀਡੀਓ। ਮੈਨੂੰ ਲੱਗਾ ਡੱਬ ਚੋਂ ਪਿਸਤੌਲ ਕੱਢਣ ਲੱਗਾ ਬਾਪੂ। ਅੰਕਲ ਜੀ ਡਰੋਨ ਕੱਢਣ ਲੱਗੇ ਸੀ। ਸ਼ੁਕਰ ਹੈ ਥੱਲੇ ਵਾਲੇ ਫੋਨ ਨੂੰ ਲੋਕ ਲੱਗਾ ਸੀ।
ਬਣਾ ਕੇ ਜਾਈ। ਆ ਲੈ, ਆ ਨਾਲਾ ਖੋਲਣ ਲੱਗਾ, ਬਣਾ ਲਾ, ਬਣਾ ਲਾ।
ਅੰਕਲ ਜੀ ਅੱਠ ਐਕਸ ਪੋਕ ਦੇਣ ਲੱਗੇ।
ਕਰਨ ਔਜਲੇ ਦਾ ਕੋਈ ਮਨਪਸੰਦ ਗਾਣਾ ਸੁਣਾ ਦਿਓ।
ਜੇ ਦਿਲ ਤਾਂ ਪਾਗਲਾ ਹੈ, ਦੋ ਘੜੀਆਂ ਰੋ ਕੇ ਤਾਂ ਨਹੀਂ ਚੁੱਪ ਵੀ ਤਾਂ।
ਯਾਰ, ਕੀ ਤੁਸੀਂ ਨਹੀਂ ਹਸਾਉਣਾ ਨਹੀਂ?
ਕਰਨ ਮਾਨ, ਬੱਬੂ ਔਜਲਾ। ਕਿੰਨੀ ਦੁਨੀਆ ਮਰ ਗਈ ਯਾਰ ਕਰੋਨਾ ਚ, ਆਹ ਕਿਵੇਂ ਬਚ ਗਿਆ? ਇੰਨਾ ਮੋਟਾ ਦਿਮਾਗ ਤਾਂ ਮੱਝ ਦਾ ਵੀ ਨਹੀਂ ਹੁੰਦਾ ਜਿੰਨਾ ਇਹਦਾ।
ਉਹਨਾਂ ਨੂੰ ਗੁੱਸਾ ਆ ਜਾਣਾ। ਨਹੀਂ ਨਹੀਂ, ਕੋਈ ਨਹੀਂ ਹਸਾਉਣਾ, ਤੁਸੀਂ ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ।
ਦੋ ਘੜੀਆਂ ਰੋ ਕੇ ਤਾਂ ਨਹੀਂ ਚੁੱਪ ਵੀ ਤਾਂ ਕਰ ਜਾਊਂਗਾ, ਦਿਲ ਤਾਂ ਪਾਗਲਾ ਹੈ।
ਪਿੱਛੋਂ ਮੈਡਮ ਵੀ ਸਵਾਦ ਲਈ ਜਾਂਦੀ।
ਕੀ ਹੋ ਰਿਹਾ? ਸੋ ਗਾਇਜ਼, ਦੇਖ ਸਕਦੇ ਹੋ, ਮੈਂ ਰੋਟੀ ਬਣਾਣੀ ਸੀ ਹੱਲੇ, ਮੇਰਾ ਹੱਬੀ ਮੈਗੀ ਬਣਾ ਰਿਹਾ ਮੇਰੇ ਲਈ।
ਚੂੜਾ ਤਾਂ ਪੁਰਾਣਾ ਕੰਮ ਆ ਗਿਆ ਹੋਣਾ ਹੈ। ਕਿੰਨੇ ਦਿਨ ਲਈ ਹਬੀ ਬੁਕਿੰਗ ਹੈ?
ਹਲਕੀ ਥੋੜਾ ਜਿਹਾ ਪਾਇਓ, ਤੇਲ ਕਾਫੀ ਗਰਮ ਹੋ ਗਿਆ। ਤੇ
ਫੇਸ ਕਦੋਂ ਸ਼ੋਅ ਕਰਨਾ ਜੀ ਨਿਊ ਹਬੀ ਜੀ ਦਾ? ਪੂਜਾ ਸੰਗਾ ਟੂ।
ਹੱਥ ਵਿੱਚ ਪੇਟ।
ਲੱਗਦਾ ਵਿਆਹ ਹੁਣ ਵੀ ਭੱਜ ਕੇ ਹੀ ਕਰਾਇਆ। ਮੈਂ ਸਾਹਮਣੇ ਬੈਠੇ ਵਿਚਾਰਾ ਗਰੀਬ ਤੇ ਸ਼ੱਕ ਕਰੀ ਜਾਂਦਾ। ਮੈਂ ਤਾਂ ਜਿਹੜਾ ਮੂਹਰੇ ਬੈਠਾ ਉਹਦੇ ਵੱਲ ਵੇਖੀ ਗਿਆ, ਉਹ ਕੋਈ ਕਰਤੂਤ ਖੰਡਾਊ।
ਬਾਈ, ਤੁਸੀਂ ਯਾਰ ਇੱਕ ਗੱਲ ਨੋਟ ਕਰੀ ਆ, ਤੁਸੀਂ ਕਹਿੰਦੇ ਨਰੇਸ਼ ਮੰਤਰੀ ਵਾਂਗੂ ਤੁਰਦਾ। ਜੇ ਰੱਬ ਸੁੱਖ ਰੱਖੇ ਸੱਚੇ ਪਾਤਸ਼ਾਹ ਨਾਲ, ਮੈਂ ਜੇ ਐਮਐਲਏ ਇਲੈਕਸ਼ਨ ਲੜਨਾ, ਤੁਸੀਂ ਮੇਰਾ ਸਾਥ ਦੋਗੇ?
ਇਹ ਨਰੇਸ਼ ਜੀ, ਅਸੀਂ ਤਾਂ ਤੁਹਾਡੇ ਪਿੱਛੇ ਬਾਂਹ ਦੇਣ ਨੂੰ ਤਿਆਰ ਹਾਂ। ਨਰੇਗਾ ਕੌਣ ਜਾਊ ਤੇਰੀ ਜਗ੍ਹਾ?
ਠੀਕ ਨਹੀਂ? ਮੈਨੂੰ comment ਨੀਚੇ ਜ਼ਰੂਰ ਦੱਸਿਓ। ਉਸ ਤੋਂ ਬਾਅਦ ਮੈਂ ਸਾਰੇ ਕੰਮ ਕਰਕੇ ਦਊਂਗਾ, ਇੱਕ ਫੋਨ 'ਚ ਕੰਮ ਹੋਏ ਕਰੂਗੇ, ਠੀਕ ਨਹੀਂ?
ਮੈਂ ਨਾਲ ਆਂ ਬਾਈ, ਬਣ ਜਾ ਐਮਐਲਏ, ਖਰੜ ਨੂੰ ਐਲਏ ਬਣਾ ਦੇ। ਸਰਬਸੰਮਤੀ ਨਾਲ ਲਾਹਨਤਾਂ ਪਾਓ ਜੀ।
ਯਾਰ ਤੇਰਾ ਸੁਣਿਆ ਭਰੇਗਾ ਵੇਚਦਾ ਨੀ ਬਿੱਲੋ ਯਾਰ ਤੇਰਾ, ਰਾਂਝਾ ਤੇਰਾ ਸੁਣਿਆ ਭਰੇਗਾ ਵੇਚਦਾ
ਗਿੱਧੇ ਵਿੱਚ ਨੱਚਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ। ਬਾਈ, ਭਗਵੰਤ ਮਾਨ ਵਾਲੇ ਨੰਬਰ ਤੇ ਜਾਣਕਾਰੀ ਸਾਂਝੀ ਕਰੋ, ਪਤਾ ਗੁਪਤ ਰੱਖਿਆ ਜਾਵੇਗਾ। ਯਾਰ, ਇਹਨਾਂ ਦੀ ਰਿਕਾਰਡਿੰਗ ਕੌਣ ਕਰਦਾ?
ਨੀ ਬਿੱਲੋ ਯਾਰ ਤੇਰਾ।
ਪੰਜਾਬ ਦੀ ਤਰੱਕੀ ਪਿੱਛੇ ਇਹਨਾਂ ਦਾ ਹੱਥ ਹੈ। ਬਾਈ, ਫੇਸਬੁੱਕ ਤੇ ਪਾਇਆ ਕਰ ਵੀਡੀਓ, ਨਹੀਂ ਅਸੀਂ ਚਲਾਉਂਦੇ।
ਯਾਰ ਤੇਰਾ ਸੁਣਿਆ ਭਰੇਗਾ ਵੇਚਦਾ ਨੀ ਬਿੱਲੋ ਯਾਰ ਤੇਰਾ।
ਇੰਨਾ ਹੌਸਲਾ ਤਾਂ ਪ੍ਰੈਗਾ ਖਾ ਕੇ ਹੀ ਆਇਆ ਹੋਣਾ। ਇਹ ਗੱਲ ਖੜ ਕੇ ਵੀ ਦੱਸ ਸਕਦਾ ਸੀ, ਰੌਲਾ ਕਿਉਂ ਪਾਇਆ?
ਬਾਤ ਸਹੀ ਹੈ। ਚਾਰ ਵਜੇ ਉੱਠ ਧਾਰਾਂ ਕੱਢਦੀ, ਜਦੋਂ ਚੁੱਲ੍ਹੇ ਅੱਗੇ ਬੈਠ ਪਈਆਂ।
ਦੁਨੀਆ ਦੀ ਪਹਿਲੀ ਔਰਤ ਜਿਹਨੇ ਮਹਿੰਦੀ ਲੱਗੀ ਸਮੇਤ ਮਾਰਨਾ। ਤੇਰੀ ਮਹਿੰਦੀ ਕਦੇ ਨਹੀਂ ਲਹਿੰਦੀ। ਦਿਨੇ ਚੁੱਲ੍ਹੇ ਅੱਗੇ, ਰਾਤੀ ਲੁੱਲੇ ਅੱਗੇ। ਚੂੜਾ ਤਾਂ ਨਾਲ ਜੱਟੀ ਦੇ ਨਰਕਾਂ ਨੂੰ ਜਾਊਗਾ।
Happy Diwali.
ਮੇਰਾ ਫੇਵਰੇਟ ਬੰਬ ਹੈ।
ਅਗਲੀ ਦੀਵਾਲੀ ਅਗਲੇ ਘਰ। ਹੈਪੀ ਦੀਵਾਲੀ। ਤਿੰਨਾਂ ਦੀ ਘਰ ਵਾਲੀ। ਗੈਂਡਾ ਨਹੀਂ ਬਾਈ, ਛੋਟਾ ਹਾਥੀ।
ਇਹ ਮੇਰਾ ਫੇਵਰੇਟ ਬੰਬ ਹੈ।
ਬੰਬ ਤਾਂ ਤੂੰ ਲੈ ਆਈ, ਜੇ ਕਿਹਾ ਮੇਰੀ ਛੱਤ ਚ ਆਉਂਦੀ ਆ ਫਿਰ ਦੇਖੀ ਤੈਨੂੰ ਦਿੰਦਾ ਧਨੇਸੜੀ ਮੈਂ। ਮੈਂ ਸੋਚਿਆ ਫੇਰ ਵਿਆਹ ਕਰਾ ਲਿਆ। ਬੰਬ ਵਰਗੀ ਤਾਂ ਆਪ ਹੈ ਮੱਝ। ਵਿਚਾਲੇ ਹੋ ਕੇ ਬੈਠ ਪੈਣੇ, ਕਿਤੇ ਬੈੱਡ ਨਾ ਚੱਕਿਆ ਜਾਵੇ।
ਮੇਰਾ ਪਤੀ ਤਾਂ ਛੋਣਾ ਹੈ, ਛੋਣਾ ਹੈ, ਛੋਣਾ ਹੈ, ਪਰ ਖਾਂਦਾ ਪ੍ਰੈਗਾ ਹੈ, ਪ੍ਰੈਗਾ ਹੈ, ਪ੍ਰੈਗਾ ਹੈ। ਅਸੀਂ ਲੈ ਕੇ ਦੇਵਾਂਗੇ, ਦੇਵਾਂਗੇ, ਦੇਵਾਂਗੇ।
ਪ੍ਰੈਗਾ ਖਵਾ ਕੇ ਉੱਤੇ ਚੜਾਵਾਂਗੇ, ਚੜਾਵਾਂਗੇ, ਚੜਾਵਾਂਗੇ।
ਉਹਦੇ ਤੋਂ ਬਿਨਾ ਉੱਠਾ ਨਹੀਂ ਜਾਂਦਾ, ਉੱਠਾ ਨਹੀਂ ਜਾਂਦਾ, ਉੱਠਾ ਨਹੀਂ ਜਾਂਦਾ। ਤੇ ਫਿਰ ਅਸੀਂ ਇਹਦੇ ਤੋਂ ਕੰਮ ਕਰਾਵਾਂਗੇ, ਕਰਾਵਾਂਗੇ, ਕਰਾਵਾਂਗੇ।
ਪ੍ਰੈਗਾ ਬਿਨਾ ਲੈਂਦਾ ਨਹੀਂ, ਲੈਂਦਾ ਨਹੀਂ, ਲੈਂਦਾ ਨਹੀਂ। ਕੁੱਤਾ ਤੇ ਕੁੱਤੀ।
ਫਿਰ ਗੱਡੀ ਚੱਲੇਗੀ, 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 ਫਿਰ ਮਜ਼ੇ ਆਣ।
ਦੋ ਕੁ ਸਾਲ ਗੱਡੀ ਚੱਲੇਗੀ, ਉਸ ਤੋਂ ਬਾਅਦ ਗੱਡੀ ਬਾਹਰ ਲੋਕਲ ਚੱਲੇਗੀ। ਛਾਤੀ ਵਿੱਚ ਲੱਤਾਂ ਪੈਣਗੀਆਂ, ਪੈਣਗੀਆਂ, ਪੈਣਗੀਆਂ। ਪਹਿਲਾਂ ਸਿੱਧੀ ਤਰ੍ਹਾਂ ਖੜ ਕੇ ਦੱਸ ਗੱਲ ਕੀ ਐ, ਕਰਦੀ ਕੀ ਐ ਚਿੜੀ ਜੀ? ਭੈਣ ਤੂੰ ਵੀਹ ਪੱਚੀ ਦਿਨ ਰੁੱਕ ਕੇ ਵੀਡੀਓ ਪਾ ਲਈ, ਬਹੁਤ ਬਕਵਾਸ ਲੱਗਦਾ ਤੇਰਾ ਹੇਅਰ ਕੱਟ। ਬਾਲ ਵੇਖ ਸਾਲੀ ਦੇ, ਐਸ਼ਵਰਿਆ ਰਾਏ ਦੀ ਕੁੜੀ ਬਣੀ ਫਿਰਦੀ ਐ। ਪਹਿਲਾਂ ਤਾਂ ਮਾੜੀ ਮੋਟੀ ਠੀਕ ਲੱਗਦੀ ਸੀ, ਹੁਣ ਤਾਂ ਜਮੀ ਜਲੂਸ ਲੱਗਦੀ ਐ।
ਉਮਰਾਂ ਦੇ ਲਈ ਬਸ ਪੱਲੇ ਬੰਨ ਲਈ, ਤੈਨੂੰ ਦੋ ਤਿੰਨ
ਦੂਰ ਫਿੱਟੇ ਮੂੰਹ ਤੇਰੇ ਮੂੰਹ ਦੇ। ਪਤਾ ਨਹੀਂ ਕਿਹੜੇ ਸਸਤੇ ਸਲੂਨ ਵਾਲੇ ਤੋਂ ਜਲੂਸ ਕਢਾਇਆ, ਆਹ ਕੀ ਜਲੂਸ ਕੱਢ ਲਿਆ। ਐਦਾਂ ਤੁਰਨ ਨਾਲ ਕੀ ਹੋ ਜਾਂਦਾ?
ਸਟੋਰੀਆਂ ਮੈਂ ਪਾਉਣੀਆਂ ਜੋ ਮੱਚਣ ਮਚਾਉਣੀਆਂ।
ਮੈਨੂੰ ਲੱਗਦਾ ਇਹ ਵੀ ਪ੍ਰੈਗਾ ਖਾਣ ਲੱਗ ਗਈ। ਕੀ ਜਲੂਸ ਕਢਾਇਆ, ਇਹ ਕੀ ਬਣ ਗਈ? ਇਹਦੇ ਨਾਲੋਂ ਚੰਗਾ ਜੈਲ ਲਾ ਕੇ ਵਾਲ ਖੜੇ ਕਰ ਲੈਂਦੀ। ਕੀ ਜਲੂਸ ਕਢਾ ਲਿਆ ਭੈਣੇ, ਇਹਦੇ ਨਾਲੋਂ ਚੰਗਾ ਟਿੰਡ ਕੱਢ ਲੈਂਦੀ। ਖਿੱਚ ਕੇ ਰੱਖ ਕੰਮ ਨੂੰ, ਅਗਲੀ ਵਾਰ ਹੋਰ ਜਲੂਸ ਕੱਢੀ। ਵੀਰ ਬਹਿ ਕੇ ਦੱਸ ਗੱਲ ਕੀ ਹੋਈ ਆ? ਮੱਝਾਂ ਦਾ ਕੀ ਕਰੀਏ ਹੁਣ? ਬਾਈ ਬਰਫੀ ਘਰ ਦੇ ਵੀ ਪੰਪ ਹੀ ਦਿੰਦੇ ਆ ਜਾਂ ਗਾਲਾਂ ਵੀ ਪੈਂਦੀਆਂ? ਬਸ ਹੁਣ ਤਾਂ ਕਹਿਣ ਨੂੰ ਕੁਛ ਨਹੀਂ ਰਹਿ ਗਿਆ। ਬਾਈ ਇੱਟ ਤੋਂ ਛਾਲ ਮਾਰ। ਆਹ ਗੁੱਸੇ ਕੰਮਾਂ ਨੂੰ ਛੱਡ ਕੇ ਹੋਰ ਘਰ ਦੀ ਬਾਣੀ ਸੁਣ ਲੈ ਵੀਰ।
ਕੀਤਾ ਹੋਇਆ ਹੈ। ਸੋ ਕੱਲ੍ਹ ਨੂੰ ਭਾਈ ਤਕਰੀਬਨ ਦਸ ਸਾਢੇ ਦਸ ਵਜੇ ਇੱਥੋਂ ਬੱਸ ਜਾਵੇਗੀ।
ਦਸ ਵਜੇ ਬੱਸ ਜਾਣੀ ਵੀਰ ਕੱਲ ਨੂੰ, ਚੱਲ ਜਾ ਨਾਲ ਹੀ। ਵੀਰ ਤੂੰ ਵੀ ਚੜ ਜਾ ਬੱਸ ਤੇ ਸਾਡਾ ਖਹਿੜਾ ਛੱਡ। ਵੀਰ ਜਾਣ ਦੀ ਤਿਆਰੀ ਕਰ, ਦਸ ਵਜੇ ਬੱਸ ਹੈ ਤੇਰੀ। ਬਾਈ ਐਵੇਂ ਥੋੜੀ ਮੱਝਾਂ ਦੁੱਧ ਦੇਣਗੀਆਂ।